ਸਾਰਣ ਪਰਪ੍ਰੀਤ ਸਤਿ ਸ਼੍ਰੀਕਾਲ ਜੀ ਜੀ ਮੈਂ ਰਾਜਵੀਰ ਵੀਰੇ ਨੂੰ ਮੈਂ 5 5 ਮਿੰਟਾਂ ਅੰਸਤੇ ਮਿਲਿਆ ਸੀ ਉਹ ਵੀ ਉਹ ਜੀ ਖੜੀ ਸੀ ਉਹਨਾਂ ਦੇ ਫਾਦਰ ਸਾਹਿਬ ਦੇ ਭੋਗ ਤੇ ਮਿਲਿਆ ਸੀ ਮੈਂ ਬਰਖੜ 3-4 ਸਾਲ ਪਹਿਲੋਂ 락ਡਾਊਨ ਦੇ ਵਿੱਚ ਤੇ ਉਹੀ 5 ਮਿੰਟ ਦੀ ਮੇਰੀ ਮੁਲਾਕਾਤ ਹੈ ਮੇਰੀ ਕਦੇ ਫੋਨ ਤੇ ਵੀ ਡਿਸਕਸ਼ਨ ਨਹੀਂ ਹੋਈ ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ ਨਾ ਮੇਰੀ ਕਦੇ ਇੰਟਰਨੈਟ ਤੇ ਕਦੇ ਕੋਈ ਗੱਲ ਹੋਈ ਹੈ ਮਤਲਬ ਮੈਂ ਸਿਰਫ ਉਹੀ 50 ਮਿੰਟਾਂ ਉਸਦੇ ਵੀਰਿਆਂ ਨੂੰ ਮਿਲੇ ਬਟ ਮੈਂ ਚਲੋ ਗਾਣੇ ਸੁਨੇ ਸਾਰਾ ਕੁਝ ਹੋਇਆ ਪਰ ਜਦੋਂ ਜਿੱਦਣ ਐਕਸੀਡੈਂਟ ਹੋਇਆ ਸਾਨੂੰ ਨਿਊਜ਼ ਮਿਲੀ ਜਿੱਦਣ ਮੇਰਾ ਤੇ ਘੁਗੀ ਭਜਦੀ ਸੀਨ ਸੀਗਾ ਅਸੀਂ ਬੰਬੂ ਕਾਰਡ ਦਾ ਸ਼ੂਟ ਕਰਦੇ ਸੀ ਸਾਨੂੰ ਕਰਮਜੀਤ ਭਾਈ ਦਾ ਫੋਨ ਆਇਆ ਕਰਮਜੀਤ ਨੇ ਮੋਲ ਵੀਰ ਦਾ ਵੀ ਆਪਣੇ ਵਾਲੇ ਰਾਜਵੀਰ ਦੇ ਛੱਟ ਬੱਜੀ ਹੈ ਤੇ ਉਹ ਸਾਨੂੰ ਪਤਾ ਸੀ ਸਵੇਰੇ ਮਤਲਬ ਉਸ ਦਿਨ ਚਲੋ ਅਨਫੋਰਚੂਨੇਟ ਸੀਗਾ ਅਸੀਂ ਵੀ ਫਸੇ ਸੀਗੇ ਕੋਈ ਐਬਜਾ ਦਿਨ ਸੀ ਉਸ ਦਿਨ ਸ਼ੂਟ ਦਾ ਸਾਡਾ ਵੀ ਚਲੋ ਪ੍ਰੋਡਿਊਸਰ ਪੁਆਇੰਟ ਆਫ 뷰 ਤੋਂ ਪਿਓ ਛੱਡਿਆ ਨਹੀਂ ਸੀ ਜਾ ਸਕਦਾ ਉਹ ਛੱਡ ਕੇ ਸੀ ਨਹੀਂ ਸੀ ਦੌੜ ਸਕਦੇ ਰਾਈਟ ਅਵੇ ਬਟ ਚਲੋ ਮੇਰਾ ਤੇ ਫਿਰ ਵੀ ਇਹ ਹਿਸਾਬ ਦਾ ਸੀਗਾ ਵੀ ਮੈਂ ਚੁੱਪ ਰਹਿਣਾ ਸੀ ਥੋੜਾ ਜਿਹਾ ਮੈਂ ਸਾਈਡ ਜਾ ਰਹਿਣਾ ਸੀ ਤੇ ਅਨਪੋਰਚਿਊਨੇਟ ਤੇ ਭਾਜੀ ਕੋਗੀ ਭਾਜੀ ਵਾਸਤੇ ਉਹ ਥੋੜਾ ਜਿਹਾ ਮਤਲਬ ਕਾਮੇਡੀ ਕਾਮੇਡੀ ਵਿੱਚ ਮੈਂ ਕਿਹਾ ਸੀ ਤਾਂ ਥੋੜਾ ਜਿਹਾ ਪ੍ਰਾਊਡਲੀ ਤੇ ਹੱਸ ਕੇ ਜੇ ਪਰਫਾਰਮ ਕਰਨਾ ਸੀ ਤੇ ਮੈਂ ਭਾਜੀ ਦੀਆਂ ਅੱਖਾਂ ਵੱਲ ਵੇਂਦਾ ਸੀ ਉਦੋਂ ਵੀ ਇਹਨਾਂ ਦੀਆਂ ਵੀ ਅੱਖਾਂ 'ਚ ਪਾਣੀ ਤੇ ਮੈਨੂੰ ਸਾਨੂੰ ਵੀ ਨਾ ਸਮਝ ਲੱਗੇ ਸਾਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ ਇਸ ਕਿ ਉਹ 4-5 ਘੰਟੇ ਲੰਚ ਤੋਂ ਮਤਲਬ ਆਲਮੋਸਟ ਲਾ ਲਿਆ ਤੁਸੀਂ ਸਾਨੂੰ 12:00 12:00 ਕੋਈ 12:00 ਕੋਈ ਫੋਨ ਆਇਆ ਤੇ ਉਹ ਤੋਂ ਲੈ ਕੇ ਅਸੀਂ 4-5 ਵਜੇ ਤੱਕ ਉਹ ਸਮਾਂ ਕਿਵੇਂ ਕੱਢਿਆ ਤੇ ਉਸ ਤੋਂ ਬਾਅਦ ਨਾਲ ਦੇ ਨਾਲ ਅਸੀਂ ਗੱਡੀਆਂ ਭਜਾਈਆਂ ਤੇ ਅਸੀਂ ਮਹਾਲੀ ਆ ਗਏ ਸੋ ਮਤਲਬ ਚਲੋ ਇਹ ਨਹੀਂ ਕਹੋ ਪੁਰਾਣੀਆਂ ਗੱਲਾਂ ਮੈਂ ਫਿਰ ਸਿੱਧਾ ਪਾਈਸ ਮੁੱਦੇ ਤੇ ਮੇਨ ਗੱਲ ਮੈਂ ਜਿਹੜੀ ਮੇਨ ਕਰਾਂ 28 ਤਰੀਕ ਨੂੰ ਫਿਲਮ ਹੋਣੀ ਹੈ ਜਿਹਦੇ ਕਰਕੇ ਆਪਾਂ ਸਾਰੇ ਇੱਥੇ ਹੋਏ ਆਂ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਹੈ ਕਿ ਚਲੋ ਅਸੀਂ ਫਿਲਮਾਂ ਕਰਦੇ ਆਂ ਸਾਰਾ ਕੁਝ ਕਰਦੇ ਆਂ ਤੁਸੀਂ ਵਿੱਚ ਕੋਈ ਮੇਰੀ ਫਿਲਮ ਆਵੇ ਵੇਖੋ ਨਾ ਵੇਖੋ ਉਹ ਦਾ ਐਸਾ ਸੈਪਰੇਟ ਥਿੰਗ ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ ਤੇ ਤੁਸੀਂ ਜਿੱਥੇ ਕਿਤੇ ਵੀ ਹੋੋਂ ਦੁਨੀਆ ਦੇ ਵਿੱਚ ਤੇ ਫਿਲਮ ਬਹੁਤ ਵੱਡੇ ਲੈਵਲ ਤੇ ਰਿਲੀਜ਼ ਹੋਊਗੀ ਤੇ ਸਾਡੇ ਡਿਸਟ੍ਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ ਪ੍ਰਮੋਟਰ ਵੀ ਸਾਰੇ ਨਾਲ ਨੇ ਤੇ ਵਧੀਆ ਲੈਵਲ ਤੇ ਫਿਲਮ ਰਿਲੀਜ਼ ਹੋਊਗੀ ਤੁਸੀਂ ਜਿੱਥੇ ਮਰਜ਼ੀ ਹੋੋਂ ਦੁਨੀਆ ਦੇ ਕੋਨੇ 'ਚ ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ ਤੇ ਬਸ ਮੇਰੇ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਹ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ ਬਿਕਾਜ਼ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਦੀ ਹੈ ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਕਿ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਹੋ ਜੇ ਪਰ ਆਹ ਨਹੀਂ ਤੁਸੀਂ ਮਿਸ ਕਰਨੀ ਹੈ ਮੇਰੇ ਹੱਥ ਬੰਨ ਕੇ ਬੇਨਤੀ ਹੈ ਤੁਹਾਨੂੰ ਅੰਤਾਰਨ ਪਿਆਰ ਪ੍ਰੀਤ ਸਤਿ ਸ਼੍ਰੀ ਅਕਾਲ ਜੀ ਜੀ ਆਨ ਮੈਂ ਰਾਜਵੀਰ ਵੀਰੇ ਨੂੰ ਮੈਂ 5 5 ਮਿੰਟਾਂਾਂ ਵਾਸਤੇ ਮਿਲਿਆ ਸੀ ਉਹ ਵੀ ਉਹ ਵਜ੍ਹਾ ਜਿਹੀ ਸੀ ਉਹਨਾਂ ਦੇ ਫਾਦਰ ਸਾਹਿਬ ਦੇ ਭੋਗ ਤੇ ਮਿਲਿਆ ਸੀ ਮੈਂ ਮਰਖੜ 3-4 ਸਾਲ ਪਹਿਲੋਂ 락ਡਾਊਨ ਦੇ ਵਿੱਚ ਤੇ ਉਹੀ 5 ਮਿੰਟ ਦੀ ਮੇਰੀ ਮੁਲਾਕਾਤ ਹੈ ਮੇਰੀ ਕਦੇ ਫੋਨ ਤੇ ਵੀ ਡਿਸਕਸ਼ਨ ਨਹੀਂ ਹੋਈ ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ ਨਾ ਮੇਰੀ ਕਦੇ ਇੰਟਰਨੈਟ ਤੇ ਕਦੇ ਕੋਈ ਗੱਲ ਹੋਈ ਆ ਮਤਲਬ ਮੈਂ ਸਿਰਫ ਉਹੀ 5 ਮਿੰਟਾਂਾਂ ਵਾਸਤੇ ਵੀਰੇ ਨੂੰ ਮਿਲਿਆ ਬਟ ਮੈਂ ਚਲੋ ਗਾਣੇ ਸੁਣੇ ਸਾਰਾ ਕੁਝ ਪਰ ਜਦੋਂ ਜਿੱਦਣ ਐਕਸੀਡੈਂਟ ਹੋਇਆ ਸਾਨੂੰ ਨਿਊਜ਼ ਮਿਲੀ ਜਿੱਦਣ ਮੇਰਾ ਤੇ ਘੁੱਗੀ ਭਜਦੀ ਸੀ ਨੀ ਸੀਗਾ ਅਸੀਂ ਬੰਬੂ ਕਾਰਡ ਦਾ ਸ਼ੂਟ ਕਰਦੇ ਸੀ ਸਾਨੂੰ ਕਰਮਜੀਤ ਭਾਈ ਦਾ ਫੋਨ ਆਇਆ ਕਰਮਜੀਤ ਨੇ ਮੋਲਵੀਰ ਦਾ ਵੀ ਆਪਣੇ ਵਾਲੇ ਰਾਜਵੀਰ ਤੇ ਸੱਟ ਵੱਜੀ ਹੈ ਤੇ ਉਹ ਸਾਨੂੰ ਪਤਾ ਸੀ ਸਵੇਰੇ ਮਤਲਬ ਉਸ ਦਿਨ ਚਲੋ ਅਨਫੋਰਚੂਨੇਟ ਸੀਗਾ ਅਸੀਂ ਵੀ ਫਸੇ ਸੀਗੇ ਕੋਈ ਐਬਜਾ ਦਿਨ ਸੀ ਉਸ ਦਿਨ ਸ਼ੂਟ ਦਾ ਸਾਡਾ ਵੀ ਚਲੋ ਪ੍ਰੋਡਿਊਸਰ ਪੁਆਇੰਟ ਆਫ 뷰 ਤੋਂ ਵੀ ਉਹ ਛੱਡਿਆ ਨਹੀਂ ਸੀ ਜਾ ਸਕਦਾ ਉਹ ਛੱਡ ਕੇ ਅਸੀਂ ਨਹੀਂ ਸੀ ਦੌੜ ਸਕਦੇ ਰਾਈਟ ਅਵੇ ਬਟ ਚਲੋ ਮੇਰਾ ਤੇ ਫਿਰ ਵੀ ਇਹ ਹਿਸਾਬ ਦਾ ਸੀ ਕਿ ਵੀ ਮੈਂ ਚੁੱਪ ਰਹਿਣਾ ਸੀ ਥੋੜਾ ਜਿਹਾ ਮੈਂ ਸਾਈਡ ਜਾ ਰਹਿਣਾ ਸੀ ਤੇ ਅਨਫੋਰਚੂਨੇਟ ਤੇ ਭਾਜੀ ਖੁੱਗੀ ਭਾਜੀ ਵਾਸਤੇ ਉਹ ਥੋੜਾ ਜਿਹਾ ਮਤਲਬ ਕਾਮੇਡੀ ਕਾਮੇਡੀ ਵਿੱਚ ਮੈਂ ਕਿਹਾ ਸੀ ਤਾਂ ਥੋੜਾ ਜਿਹਾ ਪ੍ਰਾਊਡਲੀ ਤੇ ਹੱਸ ਕੇ ਜੇ ਪਰਫਾਰਮ ਕਰਨਾ ਸੀ ਤੇ ਮੈਂ ਭਾਜੀ ਦੀਆਂ ਅੱਖਾਂ ਵੱਲ ਵੇਂਦਾ ਸੀ ਉਦੋਂ ਵੀ ਇਹਨਾਂ ਦੀਆਂ ਵੀ ਅੱਖਾਂ 'ਚ ਪਾਣੀ ਤੇ ਮੈਨੂੰ ਸਾਨੂੰ ਵੀ ਨਾ ਸਮਝ ਲੱਗੇ ਸਾਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ ਕਿ ਅਸੀਂ ਉਹ 4-5 ਘੰਟੇ ਲੰਚ ਤੋਂ ਮਤਲਬ ਆਲਮੋਸਟ ਲੱਲ ਤੁਸੀਂ ਸਾਨੂੰ 12 12 ਕੋਈ 12 ਕੋਈ ਫੋਨ ਆਇਆ ਤੇ ਉਹ ਤੋਂ ਲੈ ਕੇ ਅਸੀਂ 4-5 ਵਜੇ ਤੱਕ ਉਸ ਸਮਾਂ ਕਿਵੇਂ ਕੱਢਿਆ ਤੇ ਉਸ ਤੋਂ ਬਾਅਦ ਨਾਲ ਦੇ ਨਾਲ ਅਸੀਂ ਗੱਡੀਆਂ ਭਜਾਈਆਂ ਤੇ ਅਸੀਂ ਮਹਾਲੀ ਆ ਗਏ ਸੋ ਮਤਲਬ ਚਲੋ ਇਹ ਨਹੀਂ ਉਹ ਪੁਰਾਣੀਆਂ ਗੱਲਾਂ ਮੈਂ ਸਿੱਧਾ ਪਾਈਸ ਮੁੱਦੇ ਤੇ ਮੇਨ ਗੱਲ ਮੈਂ ਜਿਹੜੀ ਮੇਨ ਕਰਾਂ 28 ਤਰੀਕ ਨੂੰ ਫਿਲਮ ਹੋਣੀ ਹੈ ਜਿਹਦੇ ਕਰਕੇ ਆਪਾਂ ਸਾਰੇ ਇੱਥੇ ਹੋਏ ਆਂ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਹੈ ਵੀ ਚਲੋ ਅਸੀਂ ਫਿਲਮਾਂ ਕਰਦੇ ਆਂ ਸਾਰਾ ਕੁਝ ਕਰਦੇ ਆਂ ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ ਦੇਖੋ ਨਾ ਵੇਖੋ ਉਹ ਦਾ ਐਸ ਅ ਸੈਪਰੇਟ ਥਿੰਗ ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ ਤੇ ਤੁਸੀਂ ਜਿੱਥੇ ਕਿਤੇ ਵੀ ਹੋੋਂ ਦੁਨੀਆ ਦੇ ਵਿੱਚ ਤੇ ਫਿਲਮ ਬਹੁਤ ਵੱਡੇ ਲੈਵਲ ਤੇ ਰਿਲੀਜ਼ ਹੋਊਗੀ ਤੇ ਸਾਡੇ ਡਿਸਟ੍ਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ ਪ੍ਰਮੋਟਰ ਵੀ ਸਾਰੇ ਨਾਲ ਨੇ ਤੇ ਵਧੀਆ ਲਾਡੋ ਤੇ ਫਿਲਮ ਰਿਲੀਜ਼ ਹੋਊਗੀ ਤੁਸੀਂ ਜਿੱਥੇ ਮਰਜ਼ੀ ਹੋੋਂ ਦੁਨੀਆ ਦੇ ਕੋਨੇ 'ਚ ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ ਤੇ ਬਸ ਮੇਰੇ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਹ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ ਬਿਕਾਜ਼ ਇਸ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਦੀ ਹੈ ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਕਿ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਹੋ ਜੇ ਪਰ ਆਹ ਨਹੀਂ ਤੁਸੀਂ ਮਿਸ ਕਰਨੀ ਹੈ ਮੇਰੇ ਹੱਥ ਬੰਨ ਕੇ ਬੇਨਤੀ ਹੈ ਤੁਹਾਨੂੰ